ਚਾਚੇ ਨਾਲ ਹੀ ਇੱਧਰ ਦੇਖ ਲਓ। ਫੁੱਲ ਇੰਜੋਏ ਚੱਲਦਾ ਬਾਈ ਆਪਣਾ। ਇੰਨਾ ਪੂਰਾ ਖਾਰੂ ਮਾੜੇ ਜਿਹੇ ਰੌਣਕਾਂ ਲੱਗੀਆਂ। ਹੀਰੇ।
ਦਰਵਾਜ਼ਾ ਨਹੀਂ ਲੱਗਣਾ ਹੈਗਾ।
ਕਿਹੜੀ? ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਵੀ ਬੁਲਾ ਓਏ।
ਸਤਿ ਸ਼੍ਰੀ ਅਕਾਲ।
ਹਾਂ, ਅੰਗੂਰਾਂ ਦੀ ਸਤਿ ਸ੍ਰੀ ਅਕਾਲ। ਅੱਜ ਫੇਰ ਬਾਈ ਧਰ ਲਿਆ ਸੀ ਮੋਰਚਾ।
ਮਿਸਤਰੀ ਆਇਆ ਨਹੀਂ ਸਾਜਰੇ ਸਾਜਰੇ।
ਮਿਸਤਰੀ ਸਾਡਾ ਆਇਆ ਨਹੀਂ ਹੈਗਾ ਹੁਣ। ਉਹ ਦੇਖੋ ਤੇਰੀ ਐਂਟਰੀ। ਆ ਜਾ, ਆ ਜਾ। ਨਾ, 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 ਕੁੱਤਾ ਨਹੀਂ ਹੈਗਾ, ਆ ਜਾ ਤੂੰ। ਮਸੀਂ ਆਇਆ ਭਾਈ, ਸ਼ੁਕਰ ਆ, ਸ਼ੁਕਰ ਆ। ਮੱਥਾ ਟੇਕ, ਮੱਥਾ ਟੇਕ ਆਂਟੀ। ਆ ਗਿਆ, ਆ ਗਿਆ ਮਿਸਤਰੀ ਸਾਡਾ। ਪੈਗ ਸ਼ੈਗ ਵਾਲਾ ਸ਼ੌਕੀਨ ਦਾ ਇਹ ਮਿਸਤਰੀ, ਲੱਭਦੇ ਨਹੀਂ ਮਿਸਤਰੀ। ਤੇ ਆਹ ਕਮਰਾ ਤਿਆਰ ਕਰਨ ਲੱਗੇ ਬਾਈ ਹੀਰੇ ਨੂੰ। ਉੱਧਰ ਫਿਰ ਡੰਗਰਾਂ ਨੂੰ ਕਰਨਾ ਪੈਣਾ, ਕਿਉਂਕਿ ਉਰੇ ਨੂੰ ਗੋਹਾ ਬਹੁਤ ਹੋਈ ਜਾਂਦਾ। ਹੁਣ ਡੰਗਰ ਇੱਧਰ ਤੇ ਇੱਧਰ ਲਿਆਉਣੇ, ਇੱਥੇ ਬਣ ਜਾਣਾ ਹੀਰੇ ਦਾ ਕਮਰਾ। ਆਹ ਖੁਰਲੀ ਢਾ ਦੇਣੀ।
ਘਰ ਦੇ ਕਹਿੰਦੇ ਘੋੜਾ ਇੱਕ ਸਾਈਡ ਕਰ ਦੋ, ਗਾਂ ਇੱਕ ਸਾਈਡ ਕਰ ਦੋ।
ਉਹ ਕੱਢ ਦੇਣੀ ਆਪਾਂ ਨੇ ਕੰਧ, ਫਿਰ ਉੱਥੇ ਨੂੰ ਡੰਗਰ ਨਿਕਲੀ ਜਾਣਗੇ।
ਹੀਰਾ ਅੰਦਰ।
ਆ ਜਾਓ ਭਾਈ, ਤੁਹਾਨੂੰ ਤਾਂ ਕੱਦਾ ਉਡੀਕਦੇ। ਕਿਆ?
ਗਾਲਾਂ ਖਾ ਲਈ।
ਯਾਰ, ਤੂੰ ਮੈਨੂੰ ਗਾਲਾਂ ਪਾਉਣ ਪਏ ਰਹਿਣਾ ਮੰਮੀ। ਆਏਂ ਨਾ ਕਰ।
ਯਾਰ, ਬੋਲ ਦੂੰ ਤਾਂ।
ਇਹ ਜਦ ਬੰਦਾ ਕਹੀ ਜਾਂਦਾ ਮੈਨੂੰ ਕੰਮ ਦੱਸੋ, ਕੰਮ ਦੱਸੋ, ਇੱਟਾਂ ਵੀ ਕਰਾ ਲਈਆਂ, ਕੋਲ ਸੀਮੈਂਟ ਵੀ ਰਲਾ ਲਿਆ ਸੀ, ਉਹ ਵੀ ਕਰ ਲਿਆ।
ਇੱਟਾਂ ਕੱਢਦੇ।
ਹੀਰੇ ਦੇ ਕਮਰੇ ਦੀ ਤਿਆਰੀ ਚੱਲਦੀ ਆ। ਕਿਆ?
ਖੁਰਲੀ ਭਰ।
ਉਹ ਸਾਹ ਲੈ ਲੈ, ਭਰ ਲੂੰਗੇ, ਫੇਰ ਉਰੇ ਰਲੀ ਜਾਣਾ ਸੀਮੈਂਟ। ਅੱਜ ਵਿਹਲੇ ਹੀ ਆ, ਕੋਈ ਨਾ, ਕੱਲ੍ਹ ਵੀ ਤੇਰੇ ਨਾਲੇ ਆ। ਕੰਮ ਕਰਾਉਣੇ ਵਾਲਾ ਬਣ ਤੂੰ।
ਛੁੱਟੀ ਹੀ ਆ ਹੁਣ।
ਨਾਨਕੇ ਤਾਂ ਐਂ ਕਹੇ ਕਰਦੇ, ਨਿਆਣੇ ਕੀ ਕਰਦੇ ਵੀ ਬਾਈ ਨਾਨਕੇ ਆ ਕੇ ਬੰਦਾ ਫਸ ਜਾਂਦਾ ਏ। ਇਹ ਕਹਿੰਦਾ ਮੈਂ ਲੋਟ ਉਰੇ ਆਉਣਾ, ਹਨਾ? ਕੰਮ ਉਰੇ ਖੁੱਲ੍ਹਾ ਕਰਨੇ ਨੂੰ ਮਿਲਦਾ। ਬਹਿ ਜਾ, ਮੈਂ ਛਾਲ ਨਾ ਮਾਰਾਂ, ਸੱਟ ਨਾ ਖਾ ਲਈਂ। ਇਹਦੇ ਨਾਲ ਪੱਕੀ ਆੜੀ ਆ ਪੰਚ ਨਾਲ। ਛੋਟੀ ਸਾਡੀ ਭਰਿੰਡ ਉੱਧਰ ਨੂੰ। ਹੈਂ?
ਕਹਿੰਦਾ ਲੋਟ ਉਰੇ ਆ ਕੇ ਆਉਣਾ।
ਹਾਂ, ਹਾਂ, ਨਹੀਂ, ਨਿਆਣੇ ਭੱਜਦੇ ਆ ਕੰਮ ਤੇ। ਇਹਨੂੰ ਕੰਮ ਦੱਸੋ ਵੀ ਕਿਆ ਕਰਨਾ। ਇਹਨੂੰ ਬੰਨ੍ਹਣਾ ਪੈਂਦਾ ਏ ਕਮਰੇ 'ਚ ਵੀ ਬਾਈ ਨਹੀਂ, ਅੱਜ ਦਾ ਦਿਨ ਰੁਕ ਜਾ, ਆਰਾਮ ਕਰ ਲੈ। ਉਹ ਦੋ ਦੋ ਨਾ ਚੱਕ ਮਨਿੰਦਰ, ਰਹਿਣ ਦੇ। ਉਹੀ। ਆਏ ਬੱਖੀ ਅੰਦਰ ਹੋਣੇ ਵਾਲਾ ਨਹੀਂ ਇਹ। ਹੈਂ? ਰੋੜੇ ਦੇ ਦੇ ਮਨਿੰਦਰ ਤੂੰ।
ਲੋ ਜੀ ਬਈ, ਚੱਲ ਰਿਹਾ ਕੰਮ, ਅੱਧਾ ਕਮਰਾ ਤਿਆਰ ਹੋ ਗਿਆ।
ਅੱਧਾ ਤਾਂ ਕਰਤਾ।
ਦੋ ਤਿੰਨ ਉਰੇ ਦੇ ਰਹਿ ਗਏ।
ਵੱਧ ਪਏ ਆ।
ਦੋ ਤਿੰਨ ਕਿੱਥੇ ਆ ਜੇ? ਹਾਂ।
ਅੱਜ ਤਾਂ ਬਣ ਜਾਣਾ।
ਅੱਧ ਦੇ ਲੱਗੇ ਜਾਂਦੇ ਆ।
ਸਿਆਦਾ ਤਾਂ ਆਪਣੇ ਕਮਰੇ 'ਚ ਖੜਾ।
ਅੱਧੇ ਰਹਿ ਗਏ, ਛੇ ਰਹਿ ਗਏ।
ਉਧਰ ਸਾਹਿਬਾ ਕੋਲ ਧੁੱਪ ਆ ਗਈ।
ਉੱਪਰ ਉਹ ਛਾਵਾਂ ਖੜਦੀ ਹੋਣੀ ਉਹ ਉੱਧਰ ਨੂੰ।
ਹਾਂ, ਉੱਥੇ ਬੰਨ ਕੇ ਆਵਾਂ ਉਹਨੂੰ।
ਹੂੰ।
ਬੰਨੇ ਆਉਂਗੇ।
ਬੰਨਦੇ ਇਹਨੂੰ ਹਨਾ।
ਹੂੰ, ਫਿਰ ਖੜੀ ਰਹੂੰਗੀ।
ਹੂੰ। ਆਹ ਸਲੇਬ ਦਿਖਾ ਦੇ ਕਿੱਕਣਾ ਪਾਉਣੀ ਆ।
ਸਲੇਪ ਬਾਈ ਗੋਲ ਵੀ ਸ਼ੇਪ 'ਚ।
ਗੋਲ। ਗੋਲ ਹੁੰਦੀ ਕਿ ਗੋਲ?
ਗੋਲ। ਸਕਾਲ ਜੀ।
ਜੇ ਕਹਿੰਦਾ ਪੁੱਛੀ ਗੋਲ ਹੁੰਦੀ ਕਿ ਗੋਲ?
ਗੋਲ।
ਗੋਲ ਹੁੰਦੀ ਆ।
ਇਹ ਭਾਸ਼ਾ ਹੀ ਹੋਰ ਆ ਮਨਿੰਦਰ, ਹਨਾ?
ਗੋਲ ਹੁੰਦੀ ਆ। ਆ ਕੁੰਡਾ ਉਰੇ ਲਵਾ ਦਿੰਦੇ ਆ।
ਕਿਹੜਾ ਕੁੰਡਾ?
ਆਹ ਲੈ।
ਹਾਂ, ਇਹਦੇ ਪਿੱਛੇ ਦਵਾ ਲੈਣਾ।
ਇੱਥੇ ਹੀ ਰਹਿਣ ਦੀ ਇਹਨੂੰ।
ਤੇ ਬੰਨਣਾ ਵੀ ਪੈ ਜਾਂਦਾ ਹੁੰਦਾ।
ਸਿਆਦੇ ਵਰਗਾ ਬੰਨਣਾ ਪੈਂਦਾ।
ਚੱਕ ਲਓ ਉੱਪਰ।
ਸਿਆਦੇ ਦੇ ਬਜੀ ਵਾਂਗ ਖੜਾ ਰਹਿਣਾ ਇੱਥੇ।
ਹੁਣ ਚੱਲ ਆਏ ਨਾ, ਉੱਧਰ ਵੀ ਗਰਮੀ ਹੁੰਦੀ ਸੀ ਦੁਪਹਿਰਾ ਦੁਪਹਿਰਾ, ਹੀਰੇ ਨੂੰ ਪੱਖੇ ਥੱਲੇ ਆ ਜਾਣਾ ਹੁਣ ਇਹਨੇ ਵੀ। ਉਰੇ ਆ ਜਾਣਾ ਆਪਣੀ ਸਾਹਿਬਾਂ ਨੇ।
ਸਾਹਿਬਾਂ ਨੂੰ ਇੱਥੇ ਪੈਪ ਲਾ ਦੂੰਗੀ।
ਹੂੰ।
ਘੋੜੇ ਸਾਰੇ ਇੱਧਰ।
ਹੂੰ। ਗੱਡੇ ਗੱਡ ਵੀ ਖੜੇ ਕਰੂੰਗੇ, ਸੋਹਣੇ ਲੱਗਣਗੇ।
ਹਾਂਜੀ ਹਾਂ। ਇੱਕ ਨੇ ਉੱਧਰ ਨੂੰ, ਇੱਕ ਨੇ ਇੱਧਰ ਨੂੰ।
ਮਸਾਲਾ ਰਲਾ ਲਓ।
ਆ ਸੀਮਿੰਟ ਲੱਗਿਆ ਕਰਨਾ।
ਰਲਾਉਣਾ ਥੈਲਾ ਹੀ ਉਹ ਬਹੁਤ ਹੋਇਆ ਪਿਆ।
ਇਹ ਬਹੁਤ ਹੌਲੀ ਖਾਂਦਾ।
ਕੌਣ?
ਸਿਆਦਾ ਨੀਰਾ।
ਨਹੀਂ।
ਨਿਆਰਾ ਲੈ ਕੇ ਖਾਂਦਾ ਇਹ।
ਯਾਰ ਪਾਣੀ ਤੁਸੀਂ ਕਿਆ ਪਾਣੀ ਛਿੜਕਿਆ ਯਾਰ ਇੱਟਾਂ ਪਰ?
ਦੱਸ ਬਸ।
ਮੈਂ ਨਹੀਂ ਛਿੜਕਿਆ ਬਈ।
ਆ ਸੁੱਕੀਆਂ ਪਈਆਂ ਯਾਰ ਥੱਲੇ।
ਮੈਂ ਨਹੀਂ ਛਿੜਕਿਆ। ਇੱਧਰ ਲਾਣੇਦਾਰ ਸਾਹਿਬ ਨੇ ਛਿੜਕਿਆ ਪਾਣੀ।
ਹਾਂ।
ਹੁਣ ਕਮਰੇ ਦਾ ਆਏ ਆ ਬੰਚ ਨਜ਼ਾਰਾ, ਹੁਣ ਟੈਨਸ਼ਨ ਨਹੀਂ ਹੈਗੀ।
ਤਿੰਨ ਤਾਂ ਸਾਰੇ ਰਹਿ ਗਏ। ਤਿੰਨੇ ਇੱਕ ਸਾਈਡ।
ਤਿੰਨੇ ਇੱਕ ਸਾਈਡ ਆਪਣਾ ਨੀਰਾ ਪਾਣੀ, ਪਾਣੀ ਨੂੰ ਵੀ ਦਰਖੀ ਬਣਾ ਦੇਣੀ ਉਹਨੂੰ ਵੀ। ਠੀਕ ਨੀ?
ਇੱਕ ਟਾਈਮ ਭਰ ਆਉਣੀ ਹੈ।
ਹੂੰ।
ਇੱਕ ਟਾਈਮ ਭਰ ਆਉਣੀ ਹੈ।
ਸਵੇਰੇ ਭਰਦੇ ਕਰਨਾ, ਦੁਪਹਿਰ ਨੂੰ ਭਰਦੇ ਕਰੂੰਗੇ।
ਹੂੰ।
ਉਹ ਬਾਲਟੀ ਵਾਲਾ ਜੱਬ ਚੱਕ ਹੋਣਾ, ਨਾਲੇ ਉਹ 'ਚ ਵੀ ਘੋਲੂਆ ਪਾਉਣਾ, ਯਾਦ ਰੱਖੀ, ਜਿਹੜਾ ਪਾਣੀ ਨਹੀਂ ਨਾ ਨਿਕਲਦਾ ਉਹਦਾ।
ਆ ਪਾਈ ਆ।
ਹੈ ਪੰਚ, ਜਿਹੜਾ ਉਹਦਾ ਪਾਣੀ ਨਹੀਂ ਨਿਕਲਦਾ, ਉਹ ਵੀ ਕੱਢਦਾ ਚੱਲ ਕਿ ਨਹੀਂ?
ਹਾਂ। ਹਾਂਜੀ।
ਬਾਕੀ ਬਾਈ ਸਾਡੀ ਪੁਰਾਣੀ ਇੱਟ ਨੇ ਸਾਥ ਦੇ ਦਿੱਤਾ ਆ, 200 ਨਵੀਂ ਮੰਗਾ ਲਈ।
ਬਸ ਸਰ ਗਿਆ ਨਹੀਂ ਜੀ।
ਸਾਡਾ ਕਮਰਾ ਤਿਆਰ। ਦੂਆ ਵੀ ਤਾਂ ਐਂ ਕਰਿਆ ਤਾਂ ਦੇਖ ਲਾ ਤੂੰ, ਅੱਜ ਉੱਤੇ ਵੀ ਨਹੀਂ ਤਾਂ ਰਾਤੋਂ ਰਾਤ ਆਪਾਂ ਨੇ। ਹਾਂ।
ਆਹ ਤਾਂ ਪੁਰਾਣੀ ਦਾ ਹੀ ਬਣਿਆ ਕਮਰਾ ਸਾਰਾ ਹੀ।
ਹਾਂ, ਦੇਖੀ ਮੈਨੂੰ।
ਜਾਲ ਵੀ ਪੁਰਾਣਾ ਹੀ ਲੱਗਿਆ ਨੀ।
ਜਾਲ ਕਿਆ ਲੱਗਿਆ?
ਹਾਂ, ਜਾਲ। ਜਾਲ।
ਕਿਹੜਾ ਜਾਲ ਪੁਰਾਣਾ ਲੱਗਿਆ?
ਆਹ
ਨਵਾਂ ਲਿਆਂਦਾ ਤਾ।
ਆਹ ਜਿਹੜੇ ਪੱਤੀਆਂ ਪੱਤੀਆਂ।
ਪੱਤੀਆਂ ਉਹਦਾ ਫਿਰ ਘਰਾਂ ਪਈਆਂ ਤੇ ਨਵੀਆਂ ਪੁਰਾਣੀਆਂ ਇੱਕੇ ਚੀਜ਼ ਆ ਤਾਂ ਐਂਗਲਾਂ ਦੀਆਂ 20 20 ਫੁੱਟ ਦੀਆਂ।
ਬੰਨ ਤਾਂ ਨਵੀਆਂ ਹੀ ਗਈਆਂ।
ਹੂੰ।
ਖਾਣਾ ਤਾਂ ਨਵਾਂ ਹੀ ਬਣਿਆ, ਨਵੀਂ ਚੀਜ਼ ਚ ਲੱਗੀ ਆ।
ਹਾਂ ਹਾਂ।
ਇੱਕ ਬੰਦਾ ਸਾਡਾ ਸੁੱਤਾ ਪਿਆ।
ਹਜੇ ਸੁੱਤਾ ਪਿਆ।
ਇੱਕ ਮਿਸਤਰੀ ਸਾਹਿਬ।
ਤੂੰ ਤਾਂ ਜਾ ਕੇ ਦੇਖ ਕਿੰਨਾ ਕੁ ਕਮਰਾ ਲੱਗਦਾ ਛੋਟਾ ਜਿਹਾ। ਜਾਂ ਪੂਰਾ ਬਣ ਜਾਣਾ ਫਿਰ ਦੇਖਿਓ ਵੀ ਕਿੱਦਾਂ ਖੁੱਲ੍ਹਾ ਹੋ ਗਿਆ।
ਤਾਂ ਖੁੱਲੀ ਢਾਈ ਤੇ ਖੁੱਲਣਾ।
ਖੁੱਲ੍ਹੀ ਤਾਂ ਆਪਣੀ ਖੁੱਲ੍ਹਦੀ ਸ਼ਾਮ ਤੱਕ ਦਿਖਣੀ ਨਹੀਂ।
ਸ਼ਾਮ ਤੱਕ ਦੇਖਣੀ ਨਹੀਂ ਖੁੱਲ੍ਹੀ, ਸੱਚੀ ਗੱਲ ਆ।
ਜ਼ਿਆਦਾ ਚੌੜੀ ਨਾ ਕਰਿਓ, ਆਹ ਵੀ ਖੁੱਲੀ ਛੋਟੀ ਹੋਈ ਰੱਖਿਓ।
ਕਿਹੜੀ ਆ ਐ ਗਲਾਈ ਬਣਾਤੀ, ਇੰਨੀ ਕੁ ਬਣਨੀ ਆ, ਕਿਉਂਕਿ ਗਲਾਈ 'ਚ ਨਾ ਲੋਟ ਰਹਿੰਦਾ।
ਇਹ ਛੋਟੀ ਹੋਈ ਨਹੀਂ।
ਨਹੀਂ ਤਾਂ ਸਿਰੇ ਤੱਕ ਉੱਥੇ ਤੱਕ ਵੀ ਬਣਾ ਦਿੰਦੇ ਕੋਈ ਗੱਲ ਨਹੀਂ।
ਨਹੀਂ, ਇੱਥੇ ਛੋਟਾ ਜਿਹਾ ਬਣਾ ਲੈਣੇ ਪਾਣੀ ਨੂੰ ਇੰਨੀ ਕੁ।
ਇੱਧਰ ਪਾਣੀ ਨੂੰ ਬਣ ਜਾਣਾ ਫਿਰ ਥੋੜਾ ਜਿਹਾ
ਅੱਛਾ, ਉਹ ਜਿੱਕਣਾ ਲੱਗ ਬਣਾਇਆ ਹੋਇਆ,
ਡੂੰਘਾ ਕਰਕੇ।
ਹੈਂ, ਹਾਂ,
ਉਹ ਜਿੱਕਣਾ ਲੱਗ ਬਣਾਇਆ ਹੋਇਆ।
ਉਹ ਲਾਈ ਸੈੱਟ ਨਹੀਂ ਬਣਿਆ ਹੈਗਾ,
ਢਾਲ ਨਹੀਂ ਰੱਖੀ ਉਹਨੇ ਉਹਦੀ, ਪਾਣੀ ਨਿਕਲਦਾ ਹੋਣਾ।
ਨਿਕਲ ਜਾਂਦਾ ਉਹਦਾ।
ਪਾਣੀ ਨਿਕਲਦਾ, ਢਾਲ ਕਰਨੀ ਪੈਣੀ ਆ।
ਉਹ ਢਾਲ ਨਹੀਂ
ਸੀਮਿੰਟ ਦਾ ਇੱਧਰ ਸਾਈਡ ਪਰ ਖੂੰਜੇ ਜਿਹੇ ਨੂੰ ਖੜਕਿਆ ਇੱਧਰ ਸੀਮਿੰਟ।
ਕਿਆ
ਮਿੰਟ ਕੋਈ ਗੱਲ ਨੀ।
ਕਰ ਲਿਓ ਕਿਉਂ ਬੰਦੇ ਦੀ ਦਿਹਾੜੀ 600 ਰੁਪਇਆ ਦਿਹਾੜੀ ਆ, 500 ਰੁਪਇਆ ਦਿਹਾੜੀ, ਰੋਟੀ ਤਾਂ ਖਿਲਾਤੀ ਦੀ ਅੱਜ ਤੁਸੀਂ
ਲੇਬਰ ਆਈ ਵੀ ਬਈ, ਇਹ ਮਹਿੰਗਾ ਪੈਂਦਾ। ਨਹੀਂ, ਇਹ ਪੀਜੇ ਵਾਲੇ ਹੈ ਜੀ, ਇਹ ਪੀਜੇ ਵਾਲੇ 1200 ਰੁਪਏ ਦਾ ਪੀਜ਼ਾ ਇੱਕ ਖਾਂਦਾ ਹੈ।
ਹੈਂ।
ਮੈਂ ਕਿਹਾ ਨਿਆਣੇ ਆ ਕੇ ਨਹੀਂ ਉਰੇ ਦੇਖਦੇ ਵੀ ਚੱਲ ਅਸੀਂ ਖੇਲੂਗੇ, ਉਹ ਕਰੂੰਗੇ।
ਇਹ
ਇੱਧਰ ਇਹਨੂੰ ਕਹਿੰਦਾ ਕੰਮ ਦੋ ਮੈਨੂੰ।
ਕਹਿੰਦਾ ਕੰਮ ਤੇ ਇੱਕ ਅੱਧਾ ਜਰਾ ਕੋਈ ਕੰਮ ਹੀ ਨਹੀਂ ਹੈਗਾ ਬਈ। ਹੁਣ ਤਾਂ ਅਸੀਂ ਦੱਸ ਕਿੱਥੇ ਦਈਏ ਤੈਨੂੰ?
ਆ ਕੰਮੇ ਆ ਹੁਣ ਇਹ। ਇਹ ਜਿਹਾ ਕੰਮ ਤਾਂ ਟੁੱਟ ਕੇ ਪੈਂਦਾ ਹੈ।
ਹੋਰ ਇਹੋ ਜਿਹੇ ਕੰਮ ਤਾਂ ਖੁਸ਼ ਆ, ਸਾਰਾ ਦਿਨ ਕਰਾਈ ਜਾਓ। ਪੜ੍ਹਨੇ ਫਸਟ ਆਇਆ ਤਾਂ ਅੱਗੇ ਸੈਕਿੰਡ ਗੱਲ ਇਹ ਪੰਚ ਤੂੰ
ਸੈਕਿੰਡ। ਪਿਛਲੀ ਵਾਰ ਸਾਰੇ ਸਾਲ ਫਸਟ ਆ।
ਹੈਂ,
ਤੇ ਪੰਚ ਨੂੰ ਵੀ ਪੁੱਛ,
ਮੰਚ ਨੂੰ ਵੀ ਪੁੱਛ ਕਿਹੜਾ
ਕਾਹਦੀ ਮਾਂ ਦੱਸ ਮੈਨੂੰ।
10ਵੇਂ ਪਰ ਆਇਆ ਇਹ ਪਿੱਛੇ ਦੇ ਫਸਟ
ਪੰਚ ਪਿੱਛੇ ਨੇ ਪਹਿਲੇ ਮਰਾਉਂਦਾ ਰਿਹਾ
ਦਸਵੀਂ ਚ।
ਆਉਂਦਾ ਹੋਣਾ, ਪਿੱਛੇ ਦੇ ਫਸਟ ਆਉਂਦਾ ਹੋਣਾ।
ਹੈਂ। ਸਹੀ ਗੱਲ ਆ।
ਹਾਂਜੀ ਹਾਂ।
ਹੱਥੇ ਆਇਆ ਹਲਾਈ ਜਾਂਦਾ, ਇਹ ਬੰਦ ਕਰ।
ਲਓ ਜੀ ਬਾਈ, ਤੇ ਆਪਾਂ ਘੰਟਾ ਘੰਟਾ ਕਰੀ ਰੈਸਟ। ਪੰਚ ਸਾਹਿਬ ਹੁਣ ਆਏ ਪਹੁੰਚੇ ਸਾਡੇ, 1.5-2 ਘੰਟੇ ਹੋ ਗਏ ਬਸ। ਹਾਂ ਛੋਟੇ ਮਿਸਤਰੀ, ਬਣ ਗਈ ਗੱਲਬਾਤ?
ਬਣ ਗਈ, ਬਣ ਗਈ।
ਜੇ ਬਾਈ ਸਾਡੇ ਏਰੀਆ 'ਚ ਕਿਸੇ ਨੇ ਇਹੋ ਜਿਹਾ ਕੰਮ ਕਰਾਉਣਾ ਤਾਂ ਮਿਸਤਰੀ ਨੂੰ ਮਿਲ ਸਕਦੇ ਆ। ਹੈ ਮਿਸਤਰੀ ਸਾਹਿਬ? ਹਾਂ, ਜਿਹੋ ਜਿਹਾ ਮਰਜ਼ੀ ਬਣਵਾ ਲਓ। ਲਓ ਖੁਰਲੀ ਦੇਖੋ ਕਿੰਨੀ ਸੋਹਣੀ ਬਣਾ ਰਿਹਾ, ਗੋਲ ਖੁਰਲੀ ਬਣਾਤੀ ਇਹ। ਤੇ ਇੱਧਰ ਆਹ ਪਾਣੀ ਵਾਲਾ ਬਣਾ ਲਿਆ, ਤੇ ਉੱਧਰ ਉਹ ਦੇਖੋ ਉਹ ਚੈੱਕ। ਇੱਧਰ ਦੇਖ ਪੰਚ, ਉਹ ਪੰਚ ਸਾਹਿਬ, ਡੈਡੀ ਨੇ ਦੁਪਹਿਰੇ ਦੁਪਹਿਰੇ ਸਾਰੇ ਢਾਲਤਾ। ਉਹ ਉੱਧਰ ਆ, ਉਰੇ ਦਾ ਉਹ ਉਹਦੇ ਉੱਧਰ।
ਉਹਦਾ ਜੇਟਾ ਤੇ ਥੱਲੇ ਘੋੜਾ, ਘੋੜਾ ਯਾਰ ਮੰਦਰ ਦਾ ਡੰਗਰ ਹੈ ਘੋੜਾ। ਡੰਗਰਾਂ ਦੇ ਵਿੱਚ ਬਣਿਆ ਤੁਸੀਂ ਡੰਗਰ ਆ ਵਿੱਚ ਖੁੱਲ੍ਹਾ ਪਿਆ, ਸਾਰੀ ਗਾਇ ਮਾਰ ਰਹੀ ਹੈ।
ਨਹੀਂ ਕੁਛ ਨਹੀਂ ਕਹਿੰਦਾ। ਉਹ ਖੜਾ ਬਾਈ ਹੀਰਾ, ਤੇ ਆਪਾਂ ਨੇ ਇੱਧਰ ਡੰਗਰਾਂ ਨੂੰ ਕਰਤਾ।
ਰਾਤ ਨੂੰ ਜੁੜੀ ਕਰੂਗੇ।
ਹੁਣ ਸ਼ਾਮ ਨੂੰ ਇੱਧਰ ਕੱਢਦੇ ਕਰਨੇ ਕੱਚੇ 'ਚ। ਉਰੇ ਵੀ ਫਰਸ਼ ਪਾ ਦੇਣਾ ਆਪਾਂ ਨੇ ਵਧੀਆ ਜਿਹਾ ਕਰਕੇ, ਸਫਾਈ ਵਾਲਾ।
ਰਾਤ ਫਰਸ਼ ਨਹੀਂ ਪਾਉਣਾ ਹੈਗਾ, ਉਹ ਠੀਕ ਕੱਚਾ ਠੀਕ ਆ ਇਹਨਾਂ ਨੂੰ।
ਉਰੇ ਨਲਾਉਣੇ ਨੂੰ ਵਧੀਆ, ਫਿਰ ਪੈਪ ਪੂਪ ਲਾ ਕੇ ਨਲਾ ਦੇ ਕਰਨੇ ਉਰੇ ਡੰਗਰ।
ਹਾਂ, ਪੈਪ ਲਾ
ਇੱਧਰ ਆਪਾਂ ਨੇ ਡੰਗਰਾਂ ਨੂੰ ਕਰਤਾ ਉਰੇ, ਤੇ ਨਾਲੇ ਹਵਾ ਕ੍ਰਾਸ ਹੋਊਗੀ ਹੁਣ।
ਜਰੀ ਇੱਕ ਇੱਕ ਡੰਗਰੋਂ ਬਾਹਰ ਕੱਢਣਾ ਨਾ ਜਦੀ ਨਲਾ ਦੇ।
ਹਾਂ, ਪਹਿਲਾਂ ਅਸੀਂ ਕਰਿਆ ਤਾਂ ਬਈ ਉਰੇ ਤੇ ਆਹ ਕਮਰਾ ਬਣਾਇਆ ਤਾਂ ਇਹ ਜਾਂ ਪਹਿਲਾਂ, ਫਿਰ ਇੱਧਰ ਤੇ ਅੰਦਰ ਹੋ ਜਾਂਦਾ ਹੀਰਾ। ਹੁਣ ਧੁੱਪ 'ਚ ਹੁੰਦਾ ਔਖਾ, ਫਿਰ ਤਾਂ ਕਰਕੇ ਇੱਕ ਆਹ ਚੱਕ ਕੇ ਉਹ ਸਿਰੇ ਪੱਖਾ, ਉਹ ਗਬਲਾ ਪੱਖਾ ਤਾਂ ਇੱਧਰ ਲਾ ਦੇਣਾ ਉਰੇ।
ਉਹੀ ਕਹਿੰਦਾ ਮੈਂ, ਆਹ ਪੱਖਾ ਉੱਧਰ ਲਾ ਦੇਣਾ, ਉਹਨਾਂ ਪੱਖਾ
ਹਾਂ, ਲਾਉਨੇ ਆ, ਇਹਨੂੰ ਵੀ ਕਰਦੇ ਆ। ਬਹੁਤ ਪੁਰਾਣੀਆਂ ਬਾਈ ਡਾਟਾਂ ਇਹ ਲੱਗੀਆਂ ਵੀਆਂ, ਤੇੜਾ ਤੂੜਾ ਤਾਂ ਪਰ ਹਜੇ ਹੈਗੀਆਂ। ਕਰਾਵਾਂਗੇ ਇਹਨਾਂ ਦੀ ਵੀ ਰਿਪੇਅਰ।
ਮੈਂ ਡਰਾਈਵਰ ਦੀ ਬਹੁਤ ਵਧੀਆ ਲੱਗਦੀ।
ਕਿਹਦੀ?
ਬੈਗ ਦੀ, ਬੈਗ ਦੀ।
ਕਿਹਦੀ? ਵਧੀਆ, ਠੀਕ ਆ। ਤੇ ਬਾਕੀ ਆਹ ਸਮਾਨ ਸਾਰਾ ਢੋਲ ਢੂਲ ਚੱਕ ਕੇ ਚੱਲ ਉੱਧਰ, ਅੱਜ ਸਾਰਾ ਕੰਮ ਕਰ ਦੇਣਾ। ਹੁਣ ਅਸੀਂ ਜਾਣਾ ਏ ਉਹ ਚਵੱਚੀਆਂ ਬਣਾਉਣ। ਹੁਣ ਚਵੱਚੀਆਂ ਬਣਾਉਣੀਆਂ। ਆਹ ਕੰਧ ਢਾਹ ਕੇ ਆਪਾਂ ਨੇ ਗੇਟ ਕੱਢ ਲਿਆ। ਆਹ ਪੜਦੀਆਂ ਹੀ ਕਰੀਆਂ ਇਹਦੇ ਵਿੱਚ। ਇਹਨਾਂ ਨੂੰ ਵੀ ਗਲਾਈ ਦੇਵਾਂਗੇ, ਬਹੁਤ ਸੋਹਣੀਆਂ ਲੱਗਣੀਆਂ ਫਿਰ। ਇਹ ਹੁਣ ਆਪਾਂ ਰੁਕ ਕੇ ਕਰਾਉਂਗੇ, ਹੁਣ ਮਿਸਤਰੀ ਕੋਲ ਟਾਈਮ ਨਹੀਂ, ਇਹੀ ਕੰਮ ਮਸੀਂ ਕਰਨ ਆਇਆ। ਇੱਕ ਸਾਈਡ ਹੀ ਲਾਇਓ। ਚਲੋ ਜੀ।
Sale 29th May to 3rd June, up to 70% off.
Match ਦੇਖਣ ਲੱਗੇ ਹੋਏ ਬਾੜੇ 'ਚ।
More new coins, bank discounts.
ਅੱਛਾ, more, ਬਾੜੇ 'ਚ ਲਾ ਲਿਆ ਇਹਨਾਂ
अब मोर से भी मोर मिलेगा। Tata Neu, download now.
ਤੇ ਜੋਗੀ ਕਹਿੰਦੇ ਤੇ ਆਪਾਂ ਨੇ ਉਰੇ ਹੈ ਵੀਰ ਸਿਆਦੇ ਦੀ ਛਾਤੀ ਚੌੜੀ ਹੋਊਗੀ ਤਾਂ ਇੱਕ ਗੱਲ, ਸਿਆਦੇ ਦੀ ਜਿਹੜੀ ਬੇਲ ਆ ਉਹ ਵਧੂਗੀ, ਜਿਹੜੀ ਉਹ ਲੰਬਾਈ ਆ ਉਹ ਵਧੂਗੀ, ਗੱਲ ਲੰਬਾ ਹੋਊਗਾ, ਗੱਲ ਉਹ ਹੋਊਗੀ, ਇਹਦੀ ਗਰਦਨ ਲੰਬੀ ਹੋਊਗੀ।
ਚਲੋ ਜੀ, ਆਪਾਂ ਚਾਹ।
ਹਾਂਜੀ ਬਾਈ, ਆਪਾਂ ਤਾਂ ਲੱਗੇ ਹੋਏ ਬਾਈ, ਆਪਾਂ ਮਿੱਟੀ ਲੈ ਕੇ ਆਂਦੀ ਸੀ ਖੇਤਾਂ ਮਾ ਤੇ ਡਿੱਗੀ ਲੱਗੇ ਹੋਏ ਹਨਾ, ਮੈਂ ਮਿੱਟੀ ਵੀ ਲੈ ਚੱਲਦੇ ਸਿਆਦੇ ਉੱਥੇ। ਮੈਂ ਉਧਰ ਮਿੱਟੀ ਵੀ ਕਰ ਦਈਏ।
ਇਹ ਕਾਹਦੇ ਵਾਸਤੇ ਲੱਗੇ ਵੇ ਤੁਸੀਂ?
ਇਹ ਬਈ ਸਿਆਦੇ ਜੋਗੀ ਲੈ ਕੇ ਆਂਦੀ ਸੀ। ਸਿਆਦਰ ਖੜਦਾ ਪਛਾੜੀ ਲਾ ਕੇ, ਜਿਹੜੇ ਮੁਰਲੀ ਉਹਦੀ ਉਹ ਆ, ਛਾਤੀ ਆ, ਉਹ ਚੌੜੀ ਹੋਊਗੀ ਤੇ ਲੰਬਾਈ ਵਧੂਗੀ ਉਹਦੀ। ਤੇ ਆਪਾਂ ਮਿੱਟੀ ਗੱਲ ਵਧੀਆ, ਗੱਲ ਮੂਹਰੇ ਉੱਚਾ ਹੋਊਗਾ, ਗੱਲ ਪਿੱਛੇ ਨੂੰ ਉਹ ਹੋਊਗਾ, ਵਧੂਗਾ, ਲੰਬਾਈ ਲੰਬੂਈ ਵਧੂਗੀ ਲੱਤਾਂ ਦੀ। ਤੇ ਗੱਲ ਇਹਦੇ ਅਕਲ ਟਿਕਾਣੇ ਰਹੂਗੀ ਇਹਦੀ।
ਹਾਂਜੀ।
ਫੋਟੋ ਖਿੱਚਣ ਲੱਗ ਗਿਆ ਰੱਬ ਫੇਰ।
ਅਕਲ ਟਿਕਾਣੇ ਰਹੂਗੀ ਇਹਦੀ।
ਕਿ ਬਾਈ ਅੱਜ ਨਾ ਪਾਈ ਮੀਂਹ, ਅੱਜ ਕਾ ਮੈਚ ਜਿੱਤਣਾ ਤੇ ਪੰਜਾਬ ਵਾਲੇ ਨਹੀਂ ਬਾਈ।
ਸਭ ਰੱਬ ਦੇ ਰੰਗ ਨੇ।
11 ਸਾਲ ਬਾਅਦ ਬਾਈ ਫਾਈਨਲ ਪੁੱਜੀ ਪੰਜਾਬ।
ਬਈ ਮੀਂਹ ਨਾ ਖਿੱਚੀ ਤੂੰ। ਇੱਕਣਾ ਹੀ ਕਰਦੇ ਰਹੇ ਨਾ ਬਈ ਮੈਂ।
ਚੌੜਾ ਕਰਨਾ ਮਾੜਾ ਜਿਹਾ, ਚੌੜਾਈ ਨੂੰ ਘੁਮਾ।
ਇੱਕਣਾ ਹੀ ਕਰਦਾ ਤਾਂ ਮੈਂ ਉਹਦੇ ਉੱਧਰ, ਇਹ ਮੈਨੂੰ ਮੰਨਣ ਨਹੀਂ ਦਿੰਦਾ, ਕਰਨ ਨਹੀਂ ਦਿੰਦਾ।
ਮੈਂ ਤੇ ਕਿਆ ਖਾਣਾ ਦੱਸ? ਦੱਸ, ਦੱਸ।
ਬਸ ਯਾਰ, ਰੋਟੀ ਖਾ ਲਈ ਰੱਜ ਕੇ।
ਫੇਰ ਕੱਲ੍ਹ ਨੂੰ ਖਾ ਲੈਨੇ। ਕਹਿੰਦਾ ਕੱਲ੍ਹ ਨੂੰ ਖਾਉਂਗੇ।
ਕੱਲ੍ਹ ਦਿਨ ਵੀ ਚੜ੍ਹਨਾ ਹੈ।
ਹਾਂ ਵੀ ਮਨਿੰਦਰ, ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਏ ਪਾਣੀ ਬੰਦ ਕਰੀਂ।
ਕੰਮ ਕਰਤਾ ਤੁਸੀਂ ਸਾਰੇ?
ਓ ਪਾਣੀ ਬੰਦ ਕਰ।
ਤਾਂ ਸਾਰਾ ਕੰਮ
ਹਾਂ, ਕਰਤਾ।
ਤੂੰ ਬਣਾਤਾ ਕਮਰਾ ਸਾਰਾ। ਲੱਗੇ ਪਏ ਤੇ ਦੁਪਹਿਰ ਤੇ ਤੁਸੀਂ।
ਹੋਰ ਕਮਰਾ ਬਣਾ ਸਕਦੇ ਆ, ਕਮਰਾ ਦਿਖਾਉਣੇ
ਕਮਰਾ ਚੈੱਕ ਕਰ ਤੂੰ ਜਾ ਕੇ, ਬੋਲੀ ਲੱਗੂਗੀ ਕਮਰੇ ਦੀ ਮਿਸਤਰੀ ਨੂੰ ਵੀ ਵੀ ਘੋੜੇ ਦਾ ਕਮਰੇ ਬਣਾਇਓ ਭਾਈ ਸਾਡੇ ਵੀ।
ਇਹਨੇ ਪੰਚ ਨੇ ਡੱਕਾ ਤੋੜਿਆ ਕੋਈ?
ਡੱਕਾ।
ਪੰਚ ਨੇ ਕੋਈ ਡੱਕਾ ਨਹੀਂ ਤੋੜਿਆ, ਪੰਚ 5 ਵਜੇ ਆਇਆ।
ਪੰਜ ਡੱਕਾ ਚੱਕ ਤੋੜ ਦੇ।
ਸੱਚੀ 5 ਵਜੇ ਆਇਆ?
ਹਾਂ।
ਨਹੀਂ ਨਹੀਂ, ਇਹ ਬਾਈ ਪਤਾ ਕਿਆ ਗੱਲ, ਪਤਾ ਕਿਆ ਹੋਈ ਤੁਹਾਨੂੰ ਮੈਂ ਦੱਸਦਾ।
7 ਵਜੇ ਆਇਆ ਮੈਂ।
ਢਾਈ ਨੇ ਖਾ ਲਈ।
ਸਵੇਰੇ ਨਹੀਂ, ਦੁਪਹਿਰ ਦੀ ਗੱਲ ਕਰਦਾ ਇਹ। ਅਸੀਂ ਸਵੇਰੇ ਬਾਈ ਪੂਰਾ ਜ਼ੋਰ ਮਾਰਿਆ, ਫਿਰ 1:30 ਵਜੇ ਰੋਟੀ ਖਾਣ ਲੱਗ ਗਿਆ ਮਿਸਤਰੀ। ਉਹਦੇ ਬਾਅਦ ਪੰਚ ਨੂੰ ਮੈਂ ਕਿਹਾ ਆਰਾਮ ਕਰ ਲੈ ਘੰਟਾ ਕਿ ਵੀ ਸੌਂ ਲਾ ਉਰੀ। ਇਹ ਕਹਿੰਦਾ ਨਹੀਂ, ਮੈਂ ਘਰ ਨੂੰ ਜਾ ਕੇ ਆਉਣਾ। ਮੈਂ ਚੱਲ ਚਲੇ ਜਾ।
ਹੂੰ
ਇਹ ਫਿਰ ਬਾਈ ਸੌਂ ਗਿਆ, 2 ਘੰਟੇ ਨਹੀਂ ਆਇਆ।
ਘਰ
ਫਿਰ ਅਸੀਂ ਜਨੂੰ ਉੱਠ ਕੇ ਚਾਹ ਪੀਤੀ ਆ, ਇੱਟਾਂ ਉੱਟਾਂ ਹੀ ਕਰੀਆਂ ਮੈਂ ਮਨਿੰਦਰ ਨੇ ਕੋਲ ਨੂੰ ਸੀਮੈਂਟ ਰਲਾਇਆ, ਜਨੂੰ ਇਹ ਫਿਰ ਆ ਗਿਆ।
ਹੂੰ
ਘੰਟਾ ਤਾਂ ਹੋ ਗਿਆ ਮਾਮੇ।
ਚੱਲ ਘੰਟਾ ਲੇਟ ਆਇਆ, ਫਿਰ ਕਿਆ ਹੋ ਗਿਆ?
ਆਪ ਵੀ ਤਾਂ ਉੱਥੇ ਘੁੰਮਦਾ ਫਿਰਦਾ ਦਾ ਵੀ ਕੰਮ ਦਾ ਕੰਮ ਦਾ।
ਉੱਥੇ ਕਿਹੜਾ ਦਿਹਾੜੀ ਵਰਤਾ ਕਿ
ਹਾਂ।
ਹਾਂ, ਇੱਥੇ ਘਰ ਦਾ ਕੰਮ ਤਾਂ ਜਦ ਮਰਜੀ ਉੱਠ।
ਬਸ ਬਸ ਬਸ, ਇੰਨਾ ਨਹੀਂ ਉਹ ਪਰਵਾਹ ਕਰੀ ਜਾਂਦੀ, ਆਰਾਮ ਵੀ ਜ਼ਰੂਰੀ ਆ।
ਇਹ ਬਣ ਗਿਆ ਹੈ ਲੈਵਲ।
ਹਾਂ, ਹੁਣ ਇਹ ਦੇਖੀ ਖੜੂਗਾ ਅੜ ਕੇ।
ਗੱਦਾ ਲਿਆ ਉਹਦੇ, ਗੱਦਾ ਸਿੱਟੀਏ ਨਹੀਂ ਮਿੱਟੀ ਖੜਾਰੇ ਪਾ ਦਿੰਦੇ ਨੇ ਸਿਰ ਦੇ ਨੇ। ਉਹ ਉਧਰ ਹੀ ਉਹਦਾ ਰੱਸਾ ਛੋਟਾ ਕਰ ਯਾਰ, ਭੱਜਦਾ ਬਹੁਤ ਆ ਟਰੈਕਟਰ।
ਹੁਣ ਮੀਂਹ ਪੈ ਜਾਣਾ, ਮੀਂਹ ਪੈ ਜਾਣਾ, ਹੁਣ ਦੱਬ ਜਾਣੀ ਇਹ।
ਕਿਹੜੀ? ਹਾਂ,
ਸੁਹਾਗਾ ਫੇਰ ਵੀ ਯਾਰ ਕਹਿੰਦਾ ਤਾਂ
ਆ ਵੀ ਰੱਖਿਆ ਪੰਜ ਕਈ ਦੇ ਆਇਆ ਉੱਥੇ ਨੂੰ ਬਸ ਫਿਰ ਬਾਅਦ ਕਰ
ਲਓ ਜੀ ਬਾਈ, ਕਹਿੰਦੇ ਹਾਂ ਕੰਮ ਦਾ ਬਈ ਮਾਹੌਲ ਪੂਰਾ ਬੇਬੀ ਕਰਿਆ ਹੋਇਆ ਹੈ,
ਇੱਕ ਤਾਂ ਛੋੜਾ ਮਾਰ ਕੇ ਦੇਖਾਂ,
ਆ ਆ ਵੀ ਲਾਤਾ ਕੁੰਡਾ ਉਹਦੇ ਬੰਨੇ ਮਨਿੰਦਰ।
ਦੇਖੇ ਕਿੱਦਾਂ
ਓਏ ਰਹਿਣ ਦੇ, ਕਾਹਨੂੰ ਫੜਕਾ, ਹਜੇ ਜੀ ਨਹੀਂ ਲੱਗਦਾ।
ਇੱਕ ਦੇਖ ਲੈਂਦੇ
ਕੰਮ ਸਿਰਾ ਕਰਿਆ ਹੋਇਆ ਸਿਰਾ।
ਵਧੀਆ ਬਣ ਗਿਆ। ਐ ਨਹੀਂ ਟੁੱਟਣਾ, ਬਹੁਤ ਭੈੜਾ ਇਹ ਸੀਮੈਂਟ।
ਪੈੜੀ ਆ ਉਧਰਲੇ ਤਾਂ ਬੋਦੀ ਹੀ ਸੀ।
ਹਾਂ, ਉਹ ਸੀਮੈਂਟ ਹੋਰ ਤਰ੍ਹਾਂ।
ਦੇਖ ਇੱਕ ਵਾਰ ਹੋਰ
ਨਹੀਂ,
ਰਹਿਣ ਦੇ ਪੰਜ,
ਚੱਕ
ਫੁੱਦੂ ਗੱਲਾਂ ਨਹੀਂ ਕਰੀ ਜੀ।
ਪਰ ਉਰੇ ਨੂੰ ਆ ਤੈਨੂੰ ਇੱਕ ਚੀਜ਼ ਦਿਖਾਵਾਂ ਗਿਆ ਹੁਣ ਕਹਿੰਦੀ ਨਾ ਆਹ ਹੱਥ ਫੇਰ ਕੇ ਦੇਖ, ਸੀਮੈਂਟ ਇਹਨੂੰ ਕਹਿੰਦੇ ਆ ਅਸਲੀ ਸੀਮੈਂਟ ਹੈ ਚੀਜ਼ ਪੁਰਾਣੇ ਜ਼ਮਾਨੇ ਦਾ ਆਹ ਚੀਜ਼ਾਂ ਹੁੰਦੀਆਂ ਸੀ।
ਦੱਸੋ ਜੀ। ਹਾਂ,
ਹੁਣ ਵਾਲੇ ਸੀਮੈਂਟ ਤਾਂ ਜਾਨ ਨਹੀਂ ਹੈਗੀ ਹੈ।
ਹੁਣ ਇੱਕ ਨਾ ਉਹੀ ਨਹੀਂ ਹੁੰਦੀ ਹੈਗੀ, ਹੁਣ ਇੱਕ ਨਾ ਉਹੀ ਨਹੀਂ ਹੁੰਦਾ।
ਸਿੱਧਾ ਕਰ ਪਾਵਰ ਬੈਂਕ ਐਨ ਘੁਮਾ ਕੇ, ਪਾਵਰ ਬੈਂਕ ਘੁਮਾ ਸਿੱਧਾ ਪੂਰੀ ਜਾਣੀ ਮੰਨ ਲਈਦਾ ਹੁੰਦਾ।
ਪੰਜ ਗੁੱਸਾ ਹੋ ਗਿਆ, ਗੁੱਸਾ।
ਅਣਗਹਿਲੀ ਨਾ ਕਰ, ਸਾਰੀ ਉਮਰ ਨੂੰ
ਨਹੀਂ
ਇਹ ਕਹਿਣਾ ਹੀ ਮਾਤਾ, ਬਸ ਆਹੀ ਘੋਲ ਮਾੜਾ ਇਹਦਾ।
ਬੈਠੇਗਾ।
ਬਸ
ਹਾਂ, ਇਹ ਭੰਨਣਾ ਹੈ।
ਪੱਖਾ ਦੇ ਵੀ ਉੱਪਰ
ਆ ਦੇਖ, ਜ਼ੋਰ ਵੀ ਨੀ ਲਾਉਣਾ, ਠੀਕ ਹੈ? ਇੱਥੇ ਦੇ ਕਰਕੇ
ਲੈਂਟਰ ਚ ਰੌਣਕ ਆਉਂਦੀ ਹੈ।
ਲੈ ਥੋੜਾ ਛੱਡ ਦੇ ਉੱਪਰ ਦੇ।
ਚੱਕ ਠਾ ਬੱਲੀਏ ਨੀ ਠਾ ਬੱਲੀਏ। ਓਏ ਪਾਸੇ ਨੂੰ ਹੋ ਜਾ, ਅੱਧਰ ਨੂੰ ਹੋ ਜਾ, ਉਧਰ ਇੱਟਾਂ ਗਿਰੀ ਜਾਂਦੀ ਜਾਂਦੀ ਆ। ਉਹ ਵਾਹ ਜੀ ਵਾਹ,
ਆ ਓ ਓ
ਅੱਜ ਦਾ ਮੁੰਡੇ ਜ਼ੋਰ ਆਇਆ ਹੋਇਆ। ਅਰੇ ਮਿੱਤਰ ਦਾ, ਪ੍ਰਿਆ ਮਿੱਤਰ ਦਾ ਕਮਰਾ ਤਾਂ ਹੀ ਲੱਗਿਆ, ਫਟਾਫਟ ਲੱਗਿਆ। ਪ੍ਰਿਆ ਮਿੱਤਰ
ਰਹਿਣ ਦੇ, ਮਨਿੰਦਰ ਨੇ ਬੋਲਣਾ ਆਪਾਂ ਇਹਨੇ ਕਹਿਣਾ ਆਪੇ ਪਤਾ ਉਹ ਆ ਵੀ ਗਿਆ।
ਕਾਹਦੇ ਬੋਲੇ ਉਹ ਆਹ ਨਾ ਢਾ ਰਹੇ ਤੁਸੀਂ ਕੰਧ ਉੱਧਰ।
ਮਿਸਤਰੀ ਉਰੀ ਹੈ 2-3 ਦਿਨ।
ਇੱਟਾਂ ਕਿੱਥੇ ਲਿਆਂਦੇ ਨਵੀਆਂ?
ਹੁਣ ਕਿਆ ਮੰਗਾਈਆਂ
ਮੰਗਾਈਆਂ।
ਹਾਂ,
200 ਇੱਟਾਂ ਮੰਗਾਈਆਂ, ਬਾਕੀ ਅਸੀਂ ਪੁਰਾਣੀਆਂ ਲਾ ਦੂੰ।
ਹੀਰੇ ਵਾਲੀ ਸਾਈਡ ਵੀ ਪਈਆਂ ਸੀ।
ਕੱਲ ਰਹਿਣ ਦੇ, ਰਹਿਣ ਦੇ, ਕੱਲ ਨੂੰ ਕਰਾਂਗੇ।
ਕੱਢਾ ਬਾਹਰ ਨੂੰ।
ਹੁਣ ਅੱਜ ਨਹੀਂ ਯਾਰ, ਅੱਜ ਤਾਂ ਬਹੁਤ ਆਹ ਬਣਾਇਆ ਬਈ, ਦੱਸਦੀ ਹੈ ਪਹਿਲਾਂ।
ਹੁਣ ਉਹਨਾਂ ਬੁੱਕਾਂ ਲਾਇਆ ਮਨਿੰਦਰ ਨੇ।
ਇਹ ਪਾਤੀ ਦਾਣੇ ਨੂੰ, ਠੀਕ ਹੈ, ਖੁੱਲਾ ਡੁੱਲਾ ਦਾਣਾ ਨੀਰਾ।
ਤੂੰ ਨੀਰੇ ਨੂੰ ਜੋ ਮਰਜ਼ੀ ਕੁਛ ਪਾਓ ਇਹਦੇ ਵਿੱਚ।
ਹਾਂ ਹਾਂ, ਇਹਦੇ 'ਚ ਪਾਣੀ ਕਰਤਾ, ਪਾਣੀ ਦਾ ਟੇਪਰ ਬਣਾਤੀ, ਉਹ ਬਾਹਰ ਪਾਣੀ, ਠੀਕ ਆ। ਉਰੇ ਲੱਗ ਜਾਣਾ ਜਾਲ, ਓਕੇ, ਜਿਹੜਾ ਉਹ ਪਰਾਂ ਲਾਇਆ ਗਿਆ, ਕਿਉਂਕਿ ਉਰੇ ਲਾਉਣ ਦਾ ਕਾਰਨ ਹੈ ਹੀਰੇ ਨੇ ਲੱਤਾਂ ਰੱਖਣੀਆਂ ਵਿੱਚ ਬਾਹਰ, ਠੀਕ ਆ।
ਹੂੰ ਹੂੰ ਹੂੰ।
ਦੂਜੀ ਗੱਲ, ਜਿਹੜਾ ਆਹ ਜਾਲ ਇੱਕ ਨਾ ਬਣਾਉਣਾ, ਉਹ ਬਣਨਾ ਉਰੇ ਉਰੇ ਇੱਥੇ ਤੱਕ, ਠੀਕ ਹੈ ਜੀ।
ਉਹ ਇੱਧਰ ਹੀ ਸਾਈਡ। ਹੂੰ
ਇਹ ਹੋ ਗਿਆ ਪ੍ਰੋਸੈਸ।
ਮੇਰੀ ਦਰਵਾਜ਼ਾ
ਉਹਦੇ ਬਾਅਦ ਆਪਣਾ ਡੰਗਰਾਂ ਦਾ ਹੁਣ ਉੱਧਰ ਹੋ ਜਾਣਾ, ਹੀਰਾ ਉਰੇ ਆ ਜਾਣਾ।
ਹੂੰ।
ਤੇ ਜਿਹੜੀ ਆ ਟੋਕੇ ਵਾਲੀ ਮਸ਼ੀਨ ਆ, ਜਿੱਥੇ ਹੀਰੇ ਦਾ ਗੇਟ ਆ ਉੱਧਰਲਾ, ਇਹ ਉੱਥੇ ਲੈ ਜਾਣੀ, ਕੱਖ ਕੰਡਾ ਪਿੱਛੇ ਵੀ ਸਾਰਾ ਉੱਧਰ ਤੇ ਉੱਧਰ ਪਾ ਦੇ ਕਰਨਾ, ਠੀਕ ਆ।
ਡੰਗਰਾਂ ਨੂੰ ਬਾਹਰਲੀ ਸਾਈਡ ਹੋ ਜਾਣੀ।
ਸਾਹਿਬਾਂ ਨੂੰ ਖੁੱਲੀ ਉਰੇ ਰੱਖ ਕੇ ਕੁੰਡਾ ਉਰੇ ਪਾ ਦੇਣਾ, ਸਾਹਿਬਾਂ ਉਰੇ ਖੜੇ ਕਰੀ।
ਸਾਬਾ ਤਾਂ ਵਿਚਾਰੀ ਊਂ ਵੀ ਨੀ ਕੁਛ ਕਹਿੰਦੀ।
ਹਾਂ, ਸਿਆਦੇ ਖੜ ਜਾਂਦੇ ਚੱਲ ਜਿੱਦਾਂ ਮਰਜ਼ੀ ਨੂੰ ਉਰੇ ਹੀ ਬੰਨਣੀ ਬਸ
ਇੱਥੇ ਸਾਹਮਣੇ ਠੀਕ ਹੈ, ਇੱਥੇ ਘੋੜੀ ਮੋਰੇ ਠੀਕ ਹੈ। ਖੁੱਲੀ ਛੱਡ ਦੇ ਕਰਨੀ।
ਨਾਲੇ ਇੱਕ ਗੱਲ ਹੋਰ, ਸਿਆਦਤ ਤੇ ਹੀਰੇ ਦਾ ਪਿਆਰ ਵੀ ਪੈ ਜਾਣਾ।
ਉੱਪਰ ਨੂੰ। ਹਾਂ, ਤਾਂ ਹੀ ਤਾਂ ਕਰਨਾ।
ਤਿੰਨਾਂ ਦਾ ਇਕੱਠੇ ਦਾ।
ਪਹਿਲੇ ਦਿਨ ਬਾਈ ਪੂਰੀ ਜੰਗ ਚੱਲਣੀ ਆ, ਉਹ ਤੁਹਾਨੂੰ ਦਿਖਾਵਾਂਗੇ ਵਲੌਗਾਂ 'ਚ।
ਹੂੰ, ਉਹ ਦਿਖਾਵਾਂਗੇ।
ਤੇ
ਪਹਿਲੇ ਦਿਨ ਅਸੀਂ ਇਹ ਬਾਈ ਗਾਰੰਟੀ ਨਹੀਂ ਸਕਦੇ, ਕਮਰੇ ਕੁਮਰੇ ਟੁੱਟ ਸਕਦੇ।
ਪਹਿਲੇ ਦਿਨ ਬਾਈ ਹੀਰੇ
ਮਿਸਤਰੀ ਉਹੀ ਕਹਿੰਦਾ ਯਾਰ ਜਿਹੜੇ ਹਿਸਾਬ ਨਾਲ ਤੁਸੀਂ ਘੋੜਾ ਦੱਸੀ ਜਾਂਦੇ, ਕਹਿੰਦਾ ਮੈਂ ਤਾਂ ਪੂਰਾ ਤੇਜ਼ ਸੀਮੈਂਟ ਲਾ ਦੇ ਇੱਕ ਤਾਂ, ਕਹਿੰਦਾ ਥੋੜਾ ਸੀਮੈਂਟ ਹੋਰ ਪਾ ਲਾ, ਟੁੱਟ ਨਾ ਜਾਵੇ।
ਹੂੰ
ਮੈਂ ਕਿਹਾ ਇਹ ਤਾਂ ਝਾਲ ਦੇਖਦੇ ਹੁਣ ਝੱਲ ਵੀ ਕਿਆ ਕਰਦੀ ਆ।
ਹੂੰ
ਤੇ ਪਾਣੀ ਨੂੰ
ਹੀਰੇ ਨੂੰ ਯਾਰ ਆਪਣਾ ਅੱਧਾ ਨਹੀਂ ਛੱਡਣਾ ਯਾਰ, ਪਹਿਲੀ ਪਹਿਲੀ ਵਾਰ ਅੱਧਾ ਹੀ ਛੱਡੂਗੇ ਯਾਰ ਹੀਰੇ ਨੂੰ।
ਇਹਨੂੰ ਹੀਰਾ ਨਹੀਂ ਉਰੇ ਛੱਡਣਾ, ਨਾ ਜੀ ਨਾ ਨਾ ਨਾ, ਇਹ ਰਿਸਕ ਨਹੀਂ ਲੈਣਾ, ਹੀਰਾ ਇੱਧਰ ਹੀ ਚੱਲੂਗਾ ਨਾ। ਹੀਰਾ ਉਰੇ ਛੱਡ ਕੇ
ਹੁਣ ਉੱਧਰ ਆਉਣਾ ਜਾਰੀ ਆਪਣਾ ਟੱਪਣਾ।
ਹੂੰ। ਹਫ਼ਤੇ ਕ ਬਾਅਦ ਫੇਰ ਛੱਡੂਗੇ ਉਰੇ।
ਹਾਂ, ਇਹਨੂੰ ਪੱਕਣ ਦੇ ਹੋਰ ਇਹਨੂੰ ਸ਼ਾਇਦ ਦਿਨ ਛੱਡਣਾ ਸ਼ੁਰੂ ਕਰ ਦੂੰਗੇ ਅਜੇ ਤਿੰਨ ਕੁ ਦਿਨ, ਫਿਰ ਵੀ 2 ਦਿਨ 3 ਦਿਨ ਚਾਹੀਦੇ ਇਹਨੂੰ। ਕੱਲ੍ਹ ਨੂੰ ਇਹਨੂੰ ਪਾਣੀ ਪੂਣੀ ਲਾਉਣਾ, ਨੀਰੂ ਪਾਉਣਾ ਇਹਦਾ ਪਰ ਵੀ।
ਹੂੰ।
ਤੇ
ਹੁਣ ਐ ਕਾਦੀ ਗੱਲ ਪਾਈ ਲਪੂਈਆ ਕਰੂੰਗਾ, ਐਨ ਵਧੀਆ ਕਰਦੀ
ਲਪਾਈ ਨਹੀਂ ਕਰਾਉਣੀ
ਭਾਈ ਨਹੀਂ ਕਰੇ ਲਿਪਣੀ ਆ।
ਪੁਰਾਣੀ।
ਨਾ ਨਾ, ਗਾਰੇ ਨਾਲ ਲਿਪਣੀਆਂ ਸੋਹਣੀਆਂ ਲੱਗਦੀਆਂ ਲਿਪੀਆਂ ਹੋਈਆਂ।
ਹਾਂ, ਨਾਲੇ ਡਿਜ਼ਾਈਨ ਬਣਾ ਦੂੰਗਾ ਇੱਕ ਅੱਧਾ ਕਰ ਰਿਹਾ।
ਉਹ ਹਾਂ, ਜੋ ਮਰਜ਼ੀ ਕਰਿਓ, ਕਲਾਕਾਰੀਆਂ ਦਿਖਾ ਦਿਓ ਭਾਈ, ਠੀਕ ਆ। ਤੇ ਪੰਜ ਹੁਣ ਤਸਲਾ ਦੂਰ ਉੱਧਰ ਹੀ ਪਿਆ, ਲੈ ਮੈਂ ਚੱਕ ਲੈਂਦਾ।
ਲੈ ਇੱਧਰ ਚੱਕ ਭਾਈ।
ਮਾਰੋ ਬੁਝਾ ਆ ਥੋੜਾ ਕਿੱਥੇ ਇੱਥੇ ਹੈਗਾ ਕੋਈ?
ਇੱਕ ਦਿਨ ਚ ਕਮਰਾ ਤਿਆਰ ਕਰਤਾ।
ਲੇਬਰ ਹੈ ਤਾਂ ਤਗੜੀ, ਤਾਂ ਕਮਰਾ ਤਿਆਰ ਹੋਇਆ।
ਹਾਂ, ਪੰਜ ਹੈਲਪਰ ਤਾਂ ਮਿਸਤਰੀ ਦਾ।
ਠੀਕ ਹੈ ਜੀ, ਹੋਰ ਹੁੰਦਾ।